भारतीय संविधान जिंदाबाद।
ਸਰ, ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਹੈ?
ਸਰ, ਕਾਰਨ ਇਹ ਬਣਿਆ ਕਿ ਅਮਿਤ ਸ਼ਾਹ ਨੇ ਜੋ ਵੀ ਸ਼ਬਦਾਵਲੀ ਵਰਤੀ ਆ, ਬਹੁਤ ਹੀ ਨਿੰਦਣੀਯੋਗ ਆ ਕਿ ਇਸ ਬੰਦੇ ਨੂੰ ਅਸੀਂ ਇੰਨਾ ਚੈਲੰਜ ਕਰ ਰਹੇ ਹਾਂ ਕਿ ਐਸਸੀ ਭਾਈਚਾਰਾ ਸਾਰਾ ਹੁਣ ਇਕੱਠਾ ਹੋਇਆ, ਜਿੰਨ ਤੱਕ ਅਸਤੀਫਾ ਨਹੀਂ ਦੇਗਾ, ਸਾਡਾ ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ। ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਵਾਸਤੇ, ਸਾਡੇ ਪੂਰੇ ਦੇਸ਼ ਵਾਸਤੇ ਸਿੰਬਲ ਆਫ ਨੌਲੇਜ ਆ। ਉਹਨਾਂ ਵਰਗਾ ਨਾ ਕੋਈ ਬਣ ਸਕੇ, ਨਾ ਕੋਈ ਬਣ ਸਕਦਾ ਆ। ਕਿ ਇਹਨਾਂ ਨੇ ਉਹਦੇ ਉੱਤੇ ਟਿੱਪਣੀ ਕੀਤੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਅਸੀਂ ਸਾਰਾ ਸਮਾਜ ਇਕੱਠਾ ਹੋ ਕੇ, ਜਿੰਨੀ ਦੇਰ ਇਹਨੂੰ ਸਜ਼ਾ ਨਹੀਂ ਹੁੰਦੀ, ਅਸੀਂ ਇਹ ਸੰਘਰਸ਼ ਜਾਰੀ ਰੱਖਾਂਗੇ। ਜੈ ਭੀਮ, ਜੈ ਭਾਰਤ।
ਜੀ ਸਰ, ਅੱਜ ਦਾ ਕੀ ਕਾਰਜਕ੍ਰਮ ਹੈ?
ਅੱਜ ਜਿਹੜਾ ਪੁਤਲਾ ਫੂਕਿਆ ਹੈ, ਕੀ ਕਾਰਨ?
ਇਹ ਸਰ, ਇਹਦਾ ਕਾਰਨ ਇਹ ਹੈਗਾ ਆ, ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ। ਇਹ ਅਮਿਤ ਸ਼ਾਹ ਨੇ ਜਿਸ ਨੂੰ ਅਸੀਂ ਸੰਵਿਧਾਨ ਦਾ ਮੰਦਰ ਬਣਾਇਆ, ਉਹ ਮੰਦਰ ਦੇ ਵਿੱਚ ਸੰਵਿਧਾਨ ਦੀ ਹੀ ਬੇਅਦਬੀ ਕਰ ਰਿਹਾ ਹੈ। ਸੰਵਿਧਾਨ ਬਣਾਉਣ ਵਾਲਾ ਬਾਬਾ ਸਾਹਿਬ ਅੰਬੇਦਕਰ, ਉਹਦੇ ਉੱਤੇ ਗਲਤ ਬੋਲ ਰਿਹਾ ਹੈ। ਜੇ ਉਹਦੇ ਤੇ ਇਕੱਲੇ ਤੇ ਗਲਤ ਨਹੀਂ ਬੋਲਿਆ, ਸੰਵਿਧਾਨ ਵਾਲੇ ਤੇ ਗਲਤ ਨਹੀਂ ਹੈ। ਇਹ ਸਾਡੇ ਪੂਰੇ ਸਮਾਜ ਦੇ ਦਿਲਾਂ ਤੇ ਠੇਸ ਲਗਾਈ ਜਾ ਰਹੀ ਹੈ, ਸਾਡੇ ਪੂਰੇ ਸਮਾਜ ਨੂੰ ਲਤਾੜਿਆ ਜਾ ਰਿਹਾ ਹੈ। ਜੇ ਅੱਜ ਵੀ ਸਾਡੀ ਸੋਚ ਉਹਦੇ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਸੰਵਿਧਾਨ ਦੇ ਮੁਤਾਬਿਕ, ਬਾਬਾ ਸਾਹਿਬ ਦੇ ਮੁਤਾਬਿਕ ਨਹੀਂ ਚੱਲੀ, ਤਾਂ ਅਸੀਂ ਆਉਣ ਵਾਲੇ ਟਾਈਮ ਤੇ ਬਹੁਤ ਹੀ ਪਿਛੜੇ ਰਹਿ ਜਾਵਾਂਗੇ। ਮੇਰੀ ਸੋਚ ਹੈ, ਅਸੀਂ ਸਾਰੇ ਹੀ ਸਮਾਜ ਰਲ ਮਿਲ ਕੇ ਇਹਦਾ ਵਿਰੋਧ ਕਰੀਏ, ਜਗ੍ਹਾ ਜਗ੍ਹਾ ਤੇ ਇਹਦੇ ਪੁਤਲੇ ਫੂਕੀਏ। ਜੇ ਅਸੀਂ ਅੱਜ ਇਹਦਾ ਵਿਰੋਧ ਨਹੀਂ ਕੀਤਾ ਤੇ ਕੱਲ੍ਹ ਨੂੰ ਸਾਡੇ ਸਿਰਾਂ ਦੇ ਉੱਤੇ ਆ ਕੇ ਬਹਿ ਜਾਣਗੇ, ਸਾਨੂੰ ਲਤਾੜਨਗੇ ਤੇ ਜਿਹੜੇ ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤੇ ਆ, ਉਹ ਸਾਰੇ ਸਾਡੇ ਸਮਾਜ ਕੋਲੋਂ ਖੋਹੇ ਜਾਣਗੇ। ਧੰਨਵਾਦ।
भारतीय संविधान जिंदाबाद।
ਸਰ, ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਹੈ?
ਸਰ, ਕਾਰਨ ਇਹ ਬਣਿਆ ਕਿ ਅਮਿਤ ਸ਼ਾਹ ਨੇ ਜੋ ਵੀ ਸ਼ਬਦਾਵਲੀ ਵਰਤੀ ਆ, ਬਹੁਤ ਹੀ ਨਿੰਦਣਯੋਗ ਆ ਕਿ ਇਸ ਬੰਦੇ ਨੂੰ ਅਸੀਂ ਇੰਨਾ ਚੈਲੰਜ ਕਰ ਰਹੇ ਹਾਂ ਕਿ ਐਸਸੀ ਭਾਈਚਾਰਾ ਸਾਰਾ ਹੁਣ ਇਕੱਠਾ ਹੋਇਆ, ਜਿੰਨ ਤੱਕ ਅਸਤੀਫਾ ਨਹੀਂ ਦੇਗਾ, ਸਾਡਾ ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ। ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਵਾਸਤੇ, ਸਾਡੇ ਪੂਰੇ ਦੇਸ਼ ਵਾਸਤੇ ਸਿੰਬਲ ਆਫ ਨੌਲੇਜ ਆ। ਉਹਨਾਂ ਵਰਗਾ ਨਾ ਕੋਈ ਬਣ ਸਕੇ, ਨਾ ਕੋਈ ਬਣ ਸਕਦਾ ਆ। ਕਿ ਇਹਨਾਂ ਨੇ ਉਹਦੇ ਉੱਤੇ ਟਿੱਪਣੀ ਕੀਤੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਅਸੀਂ ਸਾਰਾ ਸਮਾਜ ਇਕੱਠਾ ਹੋ ਕੇ, ਜਿੰਨੀ ਦੇਰ ਇਹਨੂੰ ਸਜ਼ਾ ਨਹੀਂ ਹੁੰਦੀ, ਅਸੀਂ ਇਹ ਸੰਘਰਸ਼ ਜਾਰੀ ਰੱਖਾਂਗੇ। ਜੈ ਭੀਮ, ਜੈ ਭਾਰਤ।
ਜੀ ਸਰ, ਅੱਜ ਦਾ ਕੀ ਕਾਰਜਕ੍ਰਮ ਹੈ?
ਅੱਜ ਜਿਹੜਾ ਪੁਤਲਾ ਫੂਕਿਆ ਹੈ, ਕੀ ਕਾਰਨ?
ਇਹ ਸਰ, ਇਹਦਾ ਕਾਰਨ ਇਹ ਹੈਗਾ ਆ, ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ। ਇਹ ਅਮਿਤ ਸ਼ਾਹ ਨੇ ਜਿਸ ਨੂੰ ਅਸੀਂ ਸੰਵਿਧਾਨ ਦਾ ਮੰਦਰ ਬਣਾਇਆ, ਉਹ ਮੰਦਰ ਦੇ ਵਿੱਚ ਸੰਵਿਧਾਨ ਦੀ ਹੀ ਬੇਅਦਬੀ ਕਰ ਰਿਹਾ ਹੈ। ਸੰਵਿਧਾਨ ਬਣਾਉਣ ਵਾਲਾ ਬਾਬਾ ਸਾਹਿਬ ਅੰਬੇਦਕਰ, ਉਹਦੇ ਉੱਤੇ ਗਲਤ ਬੋਲ ਰਿਹਾ ਹੈ। ਜੇ ਉਹਦੇ ਤੇ ਇਕੱਲੇ ਤੇ ਗਲਤ ਨਹੀਂ ਬੋਲਿਆ, ਸੰਵਿਧਾਨ ਵਾਲੇ ਤੇ ਗਲਤ ਨਹੀਂ ਹੈ। ਇਹ ਸਾਡੇ ਪੂਰੇ ਸਮਾਜ ਦੇ ਦਿਲਾਂ ਤੇ ਠੇਸ ਲਗਾਈ ਜਾ ਰਹੀ ਹੈ, ਸਾਡੇ ਪੂਰੇ ਸਮਾਜ ਨੂੰ ਲਤਾੜਿਆ ਜਾ ਰਿਹਾ ਹੈ। ਜੇ ਅੱਜ ਵੀ ਸਾਡੀ ਸੋਚ ਉਹਦੇ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਸੰਵਿਧਾਨ ਦੇ ਮੁਤਾਬਿਕ, ਬਾਬਾ ਸਾਹਿਬ ਦੇ ਮੁਤਾਬਿਕ ਨਹੀਂ ਚੱਲੀ, ਤਾਂ ਅਸੀਂ ਆਉਣ ਵਾਲੇ ਟਾਈਮ ਤੇ ਬਹੁਤ ਹੀ ਪਿਛੜੇ ਰਹਿ ਜਾਵਾਂਗੇ। ਮੇਰੀ ਸੋਚ ਹੈ, ਅਸੀਂ ਸਾਰੇ ਹੀ ਸਮਾਜ ਰਲ ਮਿਲ ਕੇ ਇਹਦਾ ਵਿਰੋਧ ਕਰੀਏ, ਜਗ੍ਹਾ ਜਗ੍ਹਾ ਤੇ ਇਹਦੇ ਪੁਤਲੇ ਫੂਕੀਏ। ਜੇ ਅਸੀਂ ਅੱਜ ਇਹਦਾ ਵਿਰੋਧ ਨਹੀਂ ਕੀਤਾ ਤੇ ਕੱਲ੍ਹ ਨੂੰ ਸਾਡੇ ਸਿਰਾਂ ਦੇ ਉੱਤੇ ਆ ਕੇ ਬਹਿ ਜਾਣਗੇ, ਸਾਨੂੰ ਲਤਾੜਨਗੇ ਤੇ ਜਿਹੜੇ ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤੇ ਆ, ਉਹ ਸਾਰੇ ਸਾਡੇ ਸਮਾਜ ਕੋਲੋਂ ਖੋਹੇ ਜਾਣਗੇ। ਧੰਨਵਾਦ।